ਅਸੀਂ ਇਸ ਇਲਾਕੇ ਵਿੱਚ ਹੁਣ ਪਹਿਲੀ ਵਾਰੀ ਆਏ ਹਾਂ। ਪਹਿਲਾਂ ਦੋ ਹਜ਼ਾਰ ਤੇਈ ਦੇ ਵਿੱਚ ਵੀ ਆਪਾਂ ਆਏ ਸੀ, ਹੁਣ ਤੋਂ ਵੀ ਦੋ ਤਿੰਨ ਵਾਰੀ ਆਪਾਂ ਆਏ ਸੀ ਰਸਤ ਲੈ ਕੇ। ਤੇ ਪਹਿਲਾਂ ਤਾਂ ਮੈਂ ਸਤਿਗੁਰੂ ਅੱਗੇ ਅਰਦਾਸ ਬੇਨਤੀ ਕਰਦਾ ਕਿ ਸੱਚੇ ਪਾਤਸ਼ਾਹ ਇਹੋ ਜਿਹੀ ਭੀੜ ਜੋ ਕਿਸੇ ਤੇ ਨਾ ਬਣੇ, ਤਾਂ ਕਿ ਸਾਨੂੰ ਇਹਨਾਂ ਕੰਮਾਂ ਦੇ ਵਿੱਚ ਨਾ ਆਉਣਾ ਪਵੇ ਤੇ ਆਪਾਂ ਨਾ ਲੈ ਕੇ ਆਈਏ, ਤੇ ਪਰਮਾਤਮਾ ਕਿਰਪਾ ਹੀ ਰੱਖੇ, ਕਿਉਂਕਿ ਜਿਹੜੇ ਬੰਦੇ ਪਰ ਇਸ ਹੜ੍ਹ ਦੀ ਪੀੜਤ ਜਿਹੜੇ ਜੂਝ ਰਹੇ ਨੇ, ਉਹਨਾਂ ਨੂੰ ਪੁੱਛ ਕੇ ਦੇਖੋ ਉਹਨਾਂ ਦਾ ਕੀ ਹਾਲ ਹੈ। ਠੀਕ ਹੈ ਜੀ। ਪਰ ਫਿਰ ਵੀ ਜੋ ਪਰਮਾਤਮਾ ਦੀ ਆਫਤ ਆਉਂਦੀ ਹੈ ਤੇ ਉਹਨਾਂ ਨੂੰ ਆਪਾਂ ਪੰਜਾਬ ਸਾਰਾ ਝੱਲਣਾ ਜਾਣਦਾ, ਕਿਉਂਕਿ ਪੰਜਾਬ ਸਾਰੇ ਵਰਲਡ ਦੇ ਵਿੱਚ ਕਿਤੇ ਵੀ ਕੋਈ ਆਫਤ ਆ ਜਾਵੇ ਤੇ ਪਹਿਲਾਂ ਹੀ ਅੱਗੇ ਹੁੰਦਾ ਹੈ।
ਇੱਕ ਦੂਜੇ ਦੀ ਮਦਦ ਕਰਨ ਲਈ ਸਭ ਤੋਂ ਪਹਿਲਾਂ ਖੜੇ ਹੋ ਜਾਂਦੇ ਨੇ।
ਤੇ ਸਭ ਤੋਂ ਪਹਿਲਾਂ ਇੱਕ ਦੂਜੇ ਦੀ ਮਦਦ ਕਰਨ ਵਾਸਤੇ ਸਭ ਤੋਂ ਖੜੇ ਹੁੰਦੇ ਨੇ। ਤੇ ਆਪਾਂ ਵੀ ਅੱਜ ਪਿੰਡ ਤਲਵੰਡੀ ਡੱਡੀਆਂ, ਜ਼ਿਲ੍ਹਾ ਹੁਸ਼ਿਆਰਪੁਰ, ਟਾਂਡਾ ਇਲਾਕਾ ਪੈਂਦਾ ਸਾਡਾ, ਆਪਾਂ ਉੱਥੋਂ ਆਏ ਹਾਂ। ਮੇਰੇ ਨਾਲ ਸਾਡੇ ਨੌਜਵਾਨ ਵੀਰ ਸਾਰੇ ਤੇ ਆਪਣੇ ਬਾਬਾ ਮਹਿੰਦਰ ਸਿੰਘ ਜੀ, ਭਾਈ ਸਾਹਿਬ ਕੁਲਵੰਤ ਸਿੰਘ ਜੀ ਤਲਵੰਡੀ ਬੁੱਧ ਸਿੰਘ ਵਾਲੇ ਤੋਂ, ਇਹ ਸਾਰੇ ਇਹਨਾਂ ਦੇ ਨਾਲ ਸਾਰੇ ਆਪਾਂ ਇਕੱਠੇ।